RPA radio 1550 AM band ਤੇ ਆਓ ਤੁਹਾਨੂੰ ਵੀਡੀਓ ਮਾਨ ਸਾਹਿਬ ਨੇ ਜਿਹੜੀ ਕੱਲ ਸੀ ਉਹ ਵੀਡੀਓ ਤੁਹਾਡੇ ਨਾਲ ਸਾਂਝੀ ਕਰੀ ਹੈ ਤੇ ਫਿਰ ਉਸ ਤੋਂ ਬਾਅਦ ਅੱਗੇ ਤੁਰਦੇ ਆਂਗੇ।
ਹੁਣ 50 ਸਾਲ ਹੋਰ, ਹੁਣ 50 ਸਾਲ ਹੋਰ
ਮਾਨ ਸਾਹਿਬ ਨੇ ਕੀ ਕਿਹਾ ਉਹ ਵੀਡੀਓ,
ਹੂੰ ਹੂੰ
ਕੋਈ ਸਰਬੱਤ ਖਾਲਸੇ ਦੀ ਲੋੜ ਹੀ ਨਹੀਂ ਪੈਣੀ ਹੈਗੀ, ਕਿਉਂ ਕਰਕੇ ਅਸੀਂ ਸਾਰਾ 50 ਸਾਲ ਦੇ ਲਈ ਅਗਲਿਆਂ ਲਈ ਸਾਰਾ ਕਵਰ ਕਰਤਾ ਹੈ। ਹੁਣ 50 ਸਾਲ ਹੋਰ ਕੋਈ ਸਰਬੱਤ ਖਾਲਸੇ ਦੀ ਲੋੜ ਹੀ ਨਹੀਂ ਪੈਣੀ ਹੈਗੀ, ਕਿਉਂ ਕਰਕੇ ਅਸੀਂ ਸਾਰਾ 50 ਸਾਲ ਦੇ ਲਈ ਅਗਲਿਆਂ ਲਈ ਸਾਰਾ ਕਵਰ ਕਰਤਾ ਹੈਗਾ।
ਹੂੰ ਹੂੰ ਪਰ ਤੁਸੀਂ ਤਾਂ ਜਨਵਰੀ ਦੇ ਵਿੱਚ ਜਿਹੜਾ ਹੈਗਾ ਵਿਸਾਖੀ ਦੇ ਉੱਤੇ ਐਲਾਨ ਕਰ ਦਿੱਤਾ ਸੀ ਸਰਬੱਤ ਖਾਲਸਾ ਇੱਕ ਹੋਰ ਸੱਦਿਆ ਜਾਏਗਾ ਜੀ।
ਨਹੀਂ, ਉਹ ਨਹੀਂ ਹੋਊਗਾ, ਨਹੀਂ, ਉਹ ਨਹੀਂ ਹੋਊਗਾ, ਉਹ ਤਾਂ ਸਿਰਫ ਠੱਪਾ ਲੱਗੂਗਾ। ਜਿਹੜੀਆਂ ਇਹ ਪਰਸੋਂ ਇਹ ਸਰਬੱਤ ਖਾਲਸੇ ਦੀਆਂ ਰੈਜ਼ੋਲੂਸ਼ਨਸ ਨੇ, ਉਹਦੇ ਤੇ ਸਰਬੱਤ ਖਾਲਸੇ ਦੀ ਮੋਹਰ ਲੱਗੂਗੀ।
ਜੀ
ਹੁਣ ਸਰਬੱਤ ਖਾਲਸੇ ਦਾ ਤਾਂ ਮਤਲਬ ਹੀ ਨਹੀਂ ਨਾ ਹੈ, ਕਿਉਂ ਕਰਕੇ ਹੁਣ ਉਹ ਕਰ ਲਿਆ ਹੈਗਾ ਦੁਬਾਰਾ ਦੁਬਾਰਾ। ਤਾਂ ਸਰਬੱਤ ਖਾਲਸਾ ਤਾਂ ਉਦੋਂ ਹੁੰਦਾ ਜਦੋਂ ਸਾਰੇ ਸਿੱਖਾਂ ਦੀਆਂ ਸੰਸਥਾਵਾਂ ਟੁੱਟ ਜਾਣ, ਜਿਵੇਂ SGPC ਖਤਮ ਹੋ ਚੁੱਕੀ ਹੈ, ਉਹ ਸੁਪਰੀਮ ਕੋਰਟ ਨੇ ਮੁਅੱਤਲ ਕਰਤਾ ਹੈ ਤੇ ਇਹ ਫਰਜ਼ੀ, ਗੈਰ ਕਾਨੂੰਨੀ, ਗੈਰ ਸੰਵਿਧਾਨਿਕ ਜਥੇਦਾਰ ਬਣਾਤੇ ਹੈ ਮੱਕੜ ਤੇ ਐਗਜ਼ੈਕਟਿਵ ਕਮੇਟੀ।
ਜੀ ਜੀ ਹੂੰ ਹੂੰ ਜੀ ਹੂੰ ਹੂੰ ਜੀ। ਮਾਨ ਸਾਹਿਬ, ਇੱਕ ਕਾਲਰ ਆ ਗਏ ਨੇ ਜੀ, ਆਪਾਂ ਉਹਨਾਂ ਦੀ ਗੱਲ ਸੁਣ ਲਈਏ, ਫਿਰ ਤੁਹਾਡੇ ਤੋਂ ਸਵਾਲ ਉਹ ਪੁੱਛਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਨ ਏਅਰ ਹੋ
ਹਾਂਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਸਾਹਿਬ। ਸਤਿ ਸ਼੍ਰੀ ਅਕਾਲ ਮਾਨ ਸਾਹਿਬ ਜੀ, ਮੈਂ ਲਾਡੀ ਬੋਲ ਰਿਹਾ ਨਿਊਜ਼ੀਲੈਂਡ ਤੋਂ, ਲਾਡੀ ਕਰਾਇਆ।
ਸਤਿ ਸ਼੍ਰੀ ਅਕਾਲ। ਹਾਂਜੀ,
ਹਾਂਜੀ, ਤੇ ਮੇਰਾ ਸਵਾਲ ਸੀ ਮਾਨ ਸਾਹਿਬ ਨੂੰ ਕਿ ਜਿਵੇਂ ਦਾਦੂਵਾਲ ਸਾਹਿਬ ਉੱਤੇ ਸਵਾਲ ਸੰਗਤਾਂ ਉਠਾ ਰਹੀਆਂ ਨੇ ਤੇ ਸਾਰਿਆਂ ਦਾ ਇਹੀ ਸੋਚਿਆ ਜਾ ਰਿਹਾ ਸੀ ਕਿ ਜੇ ਕੋਈ 19-21 ਦਾ ਫਰਕ ਹੈਗਾ ਤੇ ਆਉਣ ਵਾਲੇ ਜਿਹੜੇ ਅਪ੍ਰੈਲ ਦੇ ਵਿੱਚ ਹੋਣਾ ਵਾ ਸਰਬੱਤ ਖਾਲਸਾ, ਉਹਦੇ ਵਿੱਚ ਇੱਕ ਪੂਰੀਆਂ ਕੀਤੀਆਂ ਜਾਣੀਆਂ। ਜੇ ਇਹਨਾਂ ਨੇ ਕਹਿ ਦਿੱਤਾ ਵਾ ਕਿ ਉਹ ਨਹੀਂ ਹੋਣਾ, ਇਹਦਾ ਮਤਲਬ ਹੈ ਕਿ ਜੋ ਸੰਗਤਾਂ ਦਾ ਹੋਰ ਲੋਕੀ ਸਵਾਲ ਕਰਦੇ, ਜਵਾਬ ਕਰਦੇ, ਉਹਨਾਂ ਦਾ ਕੋਈ ਹੱਲ ਨਹੀਂ ਹੋਊਗਾ।
ਜੀ। ਮਾਨ ਸਾਹਿਬ, ਇਹ ਗੱਲ ਮੈਂ ਸਮਝਾ ਦਿੰਦਾ ਜੀ।
ਕਿਹੜੇ ਸਵਾਲ ਜੀ, ਕਿਹੜੇ ਸਵਾਲ ਹੋ
ਇਹ ਕਹਿੰਦੇ ਕਿ ਪਹਿਲਾਂ ਇਹ ਚਰਚਾ ਸੀਗੀ ਜਿਹੜੀ ਤੁਸੀਂ ਹੁਣ ਸਪਸ਼ਟ ਕਰ ਦਿੱਤੀ ਹੈ ਕਿ ਵਿਸਾਖੀ ਵਾਲੇ ਦਿਨ ਸਰਬੱਤ ਖਾਲਸਾ, ਕਿਉਂਕਿ ਅਨਾਉਂਸਮੈਂਟ ਸੀਗੀ ਉੱਤੇ ਕਿ ਵਿਸਾਖੀ ਵਾਲੇ ਦਿਨ ਸਰਬੱਤ ਖਾਲਸਾ ਹੋਊਗਾ। ਬਲਜੀਤ ਸਿੰਘ ਦਾਦੂਵਾਲ ਵਾਲੇ ਮਾਮਲੇ ਦੇ ਜਦੋਂ ਉਹਨਾਂ ਨੂੰ ਕਿਹਾ ਗਿਆ ਜੀ, ਉਹਦੇ ਉੱਤੇ ਬੜੇ ਸਵਾਲ ਉੱਠ ਰਹੇ ਸੀਗੇ ਤੇ ਇਹ ਕਹਿੰਦੇ ਕਿ ਸ਼ਾਇਦ ਇਹਨਾਂ ਬਾਰੇ ਪੁਨਰ ਵਿਚਾਰ ਵਿਸਾਖੀ ਵਾਲੇ ਦਿਨ ਹੋ ਜੇ, ਇਹ ਹੋ ਸਕਦਾ, ਸੰਭਵ ਹੈ?
ਕਿ ਜਥੇਦਾਰ ਦਾ ਤਬਾਦਲਾ ਹੋ ਜੇ?
ਹਾਂ, ਨਿਯੁਕਤੀ ਬਾਰੇ ਜੀ, ਜਿਹੜੀ ਨਿਯੁਕਤੀ ਕੀਤੀ ਗਈ ਹੈ ਸੰਤ ਬਲਜੀਤ ਸਿੰਘ ਦਾਦੂਵਾਲ ਹੋਰਾਂ ਦੀ ਬਤੌਰ ਦਮਦਮਾ ਸਾਹਿਬ ਜਥੇਦਾਰ
ਇਹ ਤਾਂ ਜੀ ਇਹ ਸਾਰੇ ਕਾਰਜਕਾਰੀ ਹੈ ਨਾ ਜੀ, ਅਜੇ ਤਾਂ ਇਹ ਸੋਚ ਕੇ ਕਮੇਟੀ ਬਣ ਰਹੀ ਹੈ ਤੇ ਸੋਚ ਕੇ ਫਿਰ ਇਹ ਕਰ ਲੂਗਾ ਫੈਸਲਾ।
ਜੀ, ਵੀ ਕਮੇਟੀ ਕਰ ਸਕਦੀ ਹੈ, ਪੁਨਰ ਵਿਚਾਰ ਹੋ ਸਕਦਾ ਮੌਜੂਦਾ ਜੋ ਜਥੇਦਾਰ ਦੀ ਅਪਾਇੰਟਮੈਂਟ ਹੋਈ ਹੈ ਕਾਰਜਕਾਰੀਆਂ ਦੀ
ਇਹ ਹਾਂ ਹੋ ਸਕਦਾ ਜੀ, ਪਰ ਸਰਬੱਤ ਖਾਲਸਾ ਨਹੀਂ ਹੋਊਗਾ, ਪਰ ਸਰਬੱਤ ਖਾਲਸਾ ਨਹੀਂ ਹੋਊਗਾ।
ਜੀ, ਉਹ ਕਮੇਟੀ ਕਰੇਗੀ
ਹਾਂਜੀ, ਕਮੇਟੀ ਕਰੂਗੀ, ਬੜੀ ਸੋਚ ਸਮਝ ਕੇ ਬਣਾਏ ਜੀ ਅਸੀਂ ਸਾਰੇ।
ਜੀ। ਜੀ ਜੀ।
ਇਹ ਜਿਹੜੀ ਗੱਲ ਸਰਦਾਰ Simranjeet Singh Mann.